30 ਜਨਵਰੀ ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ MP ਅੰਮ੍ਰਿਤਪਾਲ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਉਹਨਾਂ ਦੀ ਰਿਹਾਈ ਦਾ ਤੇ ਉਹਨਾਂ ਨੂੰ ਪਰੋਲ ਦੇ ਕੇ ਪਾਰਲੀਮੈਂਟ 'ਚ ਜਾਣ ਦਾ ਮੁੱਦਾ ਫੇਰ ਗਰਮਾ ਗਿਆ ਹੈ। ਇਸ ਮੁੱਦੇ ਤੇ ਵੱਡਾ ਰੌਲਾ ਪੈ ਗਿਆ, ਚੁਫੇਰਿਓਂ ਬਿਆਨ ਆ ਰਹੇ ਨੇ, ਕਿਉਂਕਿ ਪਾਰਲੀਮੈਂਟ ਦਾ, ਸੰਸਦ ਦਾ ਸੈਸ਼ਨ, ਬਜਟ ਸੈਸ਼ਨ ਸ਼ੁਰੂ ਹੋ ਚੁੱਕਾ ਹੈ, ਬਜਟ ਸੈਸ਼ਨ ਚੱਲ ਰਿਹਾ ਔਰ ਇਸ ਦਰਮਿਆਨ MP ਅੰਮ੍ਰਿਤਪਾਲ ਤੇ ਉਹਦੀ ਪਾਰਟੀ ਪੂਰਾ ਜ਼ੋਰ ਲਾ ਰਹੀ ਹੈ ਕਿ ਉਸ ਨੂੰ ਪੈਰੋਲ ਮਿਲੇ, ਉਸ ਨੂੰ ਸੰਸਦ 'ਚ ਪਾਰਲੀਮੈਂਟ ਦੇ ਸੈਸ਼ਨ 'ਚ ਸ਼ਾਮਲ ਹੋਣ ਦੀ ਇਜਾਜ਼ਤ ਦਿੱਤੀ ਜਾਵੇ, ਕਿਉਂਕਿ ਖਡੂਰ ਸਾਹਿਬ ਹਲਕੇ ਤੋਂ MP ਹੈ ਅੰਮ੍ਰਿਤਪਾਲ ਸਿੰਘ, ਪਰ ਹੁਣ ਤੱਕ ਕਦੇ ਵੀ ਇਜਾਜ਼ਤ ਨਹੀਂ ਮਿਲੀ ਤੇ ਹੁਣ ਵੀ ਅਜੇ ਤੱਕ ਇਜਾਜ਼ਤ ਨਹੀਂ ਮਿਲੀ। ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੋਏ ਨੂੰ 3-4 ਦਿਨ ਹੋ ਗਏ ਨੇ। ਅੱਜ ਉਹਨਾਂ ਦੇ ਪਿਤਾ ਤਰਸੇਮ ਸਿੰਘ, ਉਹ ਬਹੁਤ ਵੱਡੇ ਸਵਾਲ ਉਠਾ ਰਹੇ ਸੀ। ਉਹ ਕਹਿ ਰਹੇ ਨੇ ਮੀਡੀਆ ਦੇ ਸਾਹਮਣੇ ਕਿ ਦੇਖੋ, ਇਹ ਲੋਕਤੰਤਰ ਦਾ ਘਾਣ ਹੈ, ਖਡੂਰ ਸਾਹਿਬ ਹਲਕੇ ਦੇ ਲੋਕਾਂ ਦੀ ਆਵਾਜ਼ ਅੰਮ੍ਰਿਤਪਾਲ ਹੈ। ਉਹਨਾਂ ਦੇ ਪਿਤਾ ਤਰਸੇਮ ਸਿੰਘ ਨੇ ਕਿਹਾ ਕਿ ਸਭ ਤੋਂ ਵੱਧ ਵੋਟਾਂ ਲੈ ਕੇ ਉਹ ਜਿੱਤਿਆ ਤੇ ਜੇਲ੍ਹ 'ਚ ਉਹਨੂੰ ਬਿਠਾਤਾ ਤੇ ਹੁਣ ਉਹਨੂੰ ਪਾਰਲੀਮੈਂਟ 'ਚ ਜਾਣ ਨਹੀਂ ਦਿੰਦੇ। ਇਹਦੇ ਨਾਲ ਹੀ ਉਹ ਉਦਾਹਰਣ ਦੇ ਰਹੇ ਨੇ ਕਿ ਹੁਣ ਤੱਕ ਕਿੰਨੇ ਸਾਰੇ MLA, MP ਜਿਹੜੇ ਜੇਲ੍ਹਾਂ 'ਚ ਬੰਦ ਸੀ, ਉਹਨਾਂ ਨੂੰ ਜਦੋਂ ਸੈਸ਼ਨ ਚੱਲਦੇ ਰਹੇ ਤਾਂ ਲੋਕਾਂ ਦੀ ਆਵਾਜ਼ ਰੱਖਣ ਦੇ ਲਈ ਪਰੋਲ ਦਿੱਤੀ ਜਾਂਦੀ ਰਹੀ। ਉਦਾਹਰਣ ਦਿੱਤੀ ਜਾਂਦੀ ਹੈ, ਡੇਰਾ ਸਰਸਾ ਦਾ ਮੁਖੀ ਹੈ, ਬਹੁਤ ਭੈੜੇ ਕੇਸ ਦੇ ਵਿੱਚ, ਰੇਪ ਬਲਾਤਕਾਰਾਂ ਦੇ ਕੇਸਾਂ ਦੇ ਵਿੱਚ ਉਹ ਜੇਲ੍ਹ 'ਚ ਹੈ, ਪਰ ਉਹਨੂੰ ਹੁਣ ਤੱਕ ਬਹੁਤ ਵਾਰ ਪਰੋਲ ਦਿੱਤੀ ਗਈ ਔਰ ਪਰੋਲ ਵੀ ਲੰਬੀ ਲੰਬੀ ਜੇਲ੍ਹ 'ਚੋਂ ਉਹਨੂੰ ਛੁੱਟੀ ਦਿੱਤੀ ਜਾਂਦੀ ਹੈ, ਤਾਂ ਫਿਰ ਅੰਮ੍ਰਿਤਪਾਲ ਨੂੰ ਕਿਉਂ ਨਹੀਂ ਦਿੱਤੀ ਜਾ ਸਕਦੀ? ਇਹ ਸਵਾਲ ਉਹਨਾਂ ਦਾ ਪਰਿਵਾਰ ਉਠਾ ਰਿਹਾ। ਹੁਣ ਤੁਸੀਂ ਇਸ ਮਾਮਲੇ ਤੇ ਕੀ ਸੋਚਦੇ ਹੋ? ਤੁਹਾਡਾ ਕੀ ਕਹਿੰਦਾ ਹੈ ਦਿਮਾਗ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਦੂਜਾ ਮਾਮਲਾ, ਜੇਲ੍ਹ ਦੇ ਵਿੱਚ ਬਿਕਰਮ ਮਜੀਠੀਆ ਬੰਦ ਹੈ ਤੇ ਉਹਨੂੰ ਉਹਨਾਂ ਦੇ ਜੀਜਾ ਜੀ ਸੁਖਬੀਰ ਬਾਦਲ ਮਿਲ ਕੇ ਆਏ ਨੇ ਤੇ ਸੁਖਬੀਰ ਬਾਦਲ ਨੇ ਮਜੀਠੀਆ ਨੂੰ ਮਿਲ ਕੇ ਆਉਣ ਤੋਂ ਬਾਅਦ ਮੀਡੀਆ ਦੇ ਸਾਹਮਣੇ ਵੱਡੀਆਂ ਗੱਲਾਂ ਕੀਤੀਆਂ ਤੇ ਨਾਲ ਹੀ ਇੱਕ ਸੁਨੇਹਾ ਦਿੱਤਾ ਹੈ ਮਜੀਠੀਆ ਦਾ ਭਗਵੰਤ ਮਾਨ ਨੂੰ ਔਰ ਕਿਹਾ ਕਿ ਮਜੀਠੀਆ ਜੇਲ੍ਹ 'ਚ ਚੜ੍ਹਦੀ ਕਲਾ 'ਚ ਹੈ ਔਰ ਉਹ ਕਹਿੰਦਾ ਭਗਵੰਤ ਮਾਨ ਨੇ ਜੋ ਚਾਅ ਲਾਉਣਾ ਲਾ ਲੇ, ਮੈਨੂੰ ਕੋਈ ਪਰਵਾਹ ਨਹੀਂ। ਇੱਕ ਤਰ੍ਹਾਂ ਦਾ ਇਹ ਸੁਨੇਹਾ, ਇੱਕ ਤਰ੍ਹਾਂ ਦਾ ਚੈਲੰਜ ਇਹਨੂੰ ਕਿਹਾ ਜਾ ਸਕਦਾ ਹੈ।
ਹੁਣ ਇਹਦੇ ਬਾਰੇ ਤੁਹਾਡਾ ਦਿਮਾਗ ਕੀ ਕਹਿੰਦਾ ਹੈ? ਕੀ ਮਜੀਠੀਆ ਜੇਲ੍ਹ ਦੇ ਅੰਦਰ ਸੱਚੀ ਮੁੱਚੀ ਚੜ੍ਹਦੀ ਕਲਾ 'ਚ ਹੈ ਜਾਂ ਫਿਰ ਡਰਿਆ ਹੋ ਸਕਦਾ ਹੈ? ਸੁਖਬੀਰ ਬਾਦਲ ਨੇ ਵੱਡੀਆਂ ਗੱਲਾਂ ਕੀਤੀਆਂ ਬਾਹਰ ਆ ਕੇ। ਸੁਖਬੀਰ ਬਾਦਲ ਨੇ ਮਜੀਠੀਆ ਨੂੰ ਮਿਲ ਕੇ ਆਉਣ ਤੋਂ ਬਾਅਦ ਮੀਡੀਆ ਸਾਹਮਣੇ ਕਿਹਾ ਕਿ ਸਾਡੀ ਸਰਕਾਰ ਆ ਲੈਣ ਦਿਓ, ਜਿੰਨੇ ਇਹ ਝੂਠੇ ਪਰਚੇ ਪਾ ਕੇ ਸਾਨੂੰ ਡਰਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਨੇ, ਅਸੀਂ ਇਹਨਾਂ ਦੀ ਇਨਕੁਆਇਰੀ ਕਰਾਵਾਂਗੇ ਔਰ ਇਹ ਪਰਚੇ ਰੱਦ ਕਰਾਵਾਂਗੇ। ਨਾਲ ਹੀ ਸੁਖਬੀਰ ਬਾਦਲ ਨੇ ਇੱਕ ਧਮਕੀ ਭਰੀ ਸੁਰ 'ਚ ਕਿਹਾ, ਜਿਹੜੇ ਅਫਸਰਾਂ ਨੇ ਭਗਵੰਤ ਮਾਨ ਸਰਕਾਰ ਦੇ ਆਖੇ ਲੱਗ ਕੇ ਇਹ ਝੂਠੇ ਕੇਸ ਦਰਜ ਕੀਤੇ ਨੇ, ਉਹ ਵੀ ਤਿਆਰ ਰਹਿਣ, ਉਹਨਾਂ ਨੂੰ ਵੀ ਅਸੀਂ ਸਬਕ ਸਿਖਾਵਾਂਗੇ। ਇਹ ਗੱਲ ਸੁਖਬੀਰ ਬਾਦਲ ਨੇ ਆਖੀ ਹੈ। ਸੁਖਬੀਰ ਬਾਦਲ ਨੇ ਕਿਹਾ, ਅਕਾਲੀ ਦਲ ਕੁਰਬਾਨੀਆਂ ਵਾਲੀ ਪਾਰਟੀ ਹੈ, ਜੇਲ੍ਹਾਂ ਦਾ ਸਾਨੂੰ ਕੋਈ ਡਰ ਡੁਰ ਨਹੀਂ ਹੈਗਾ, ਅਕਾਲੀ ਦਲ ਤਾਂ ਸ਼ੁਰੂ ਤੋਂ ਰਿਹਾ ਹੀ ਜੇਲ੍ਹਾਂ 'ਚ ਹੈ, ਤਾਂ ਇਸ ਕਰਕੇ ਅਸੀਂ ਨਹੀਂ ਡਰਨਾ ਪਰਚਿਆਂ ਤੋਂ। ਇਹ ਗੱਲਾਂ ਸੁਖਬੀਰ ਬਾਦਲ ਨੇ ਕਹੀਆਂ ਨੇ। ਪਰ ਇੱਥੇ ਇੱਕ ਗੱਲ ਮੈਂ ਦੱਸ ਦਿਆਂ, ਅਜੇ ਤੱਕ ਸੁਖਬੀਰ ਬਾਦਲ ਸਾਹਿਬ ਮੈਨੂੰ ਲੱਗਦਾ ਆਪ ਜੇਲ੍ਹ 'ਚ ਗਏ ਨਹੀਂ। ਜੇਲ੍ਹ ਕੀ ਹੁੰਦੀ ਆ, ਜੇਲ੍ਹ ਦੀ ਜ਼ਿੰਦਗੀ ਕੀ ਹੁੰਦੀ ਆ, ਸ਼ਾਇਦ ਉਹਨਾਂ ਨੂੰ ਅਜੇ ਬਹੁਤ ਘੱਟ ਪਤਾ ਹੈ, ਕਿਉਂਕਿ ਨਿੱਜੀ ਤਜਰਬੇ 'ਚੋਂ ਪਤਾ ਲੱਗਦਾ ਬੰਦੇ ਨੂੰ ਵੀ ਕੀ ਕਿਸ ਤਰ੍ਹਾਂ ਕੀ ਹੈ। ਸੋ ਦੂਜੇ ਪਾਸੇ ਬਿਕਰਮ ਮਜੀਠੀਆ ਜਦ ਜੇਲ੍ਹ 'ਚ ਹੈ ਤਾਂ ਆਮ ਆਦਮੀ ਪਾਰਟੀ ਲਗਾਤਾਰ ਇਹ ਕਹਿੰਦੀ ਹੈ ਕਿ ਅਸੀਂ ਤਾਂ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ, ਜਿਨ੍ਹਾਂ ਨੇ ਪੰਜਾਬ 'ਚ ਨਸ਼ਾ ਫੈਲਾਇਆ, ਉਹ ਅਸੀਂ ਜੇਲ੍ਹਾਂ 'ਚ ਬੰਦ ਕੀਤੇ ਨੇ। ਕਈ ਵਾਰ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਤਰ੍ਹਾਂ ਨਿਸ਼ਾਨੇ ਲਾਏ ਨੇ। ਜਦੋਂ ਹੁਣ ਮਜੀਠੀਆ ਨੂੰ ਜੇਲ੍ਹ 'ਚ ਕੀਤਾ ਹੈ ਤਾਂ ਉਹ ਮਾਮਲਾ ਜਿਹੜਾ ਹੈ ਉਹ ਪੈਸੇ ਦੇ ਲੈਣ ਦੇਣ ਨਾਲ ਸੰਬੰਧਿਤ ਹੈ, ਪਰ ਉਦੋਂ ਵੀ ਆਮ ਆਦਮੀ ਪਾਰਟੀ ਨੇ, ਭਗਵੰਤ ਮਾਨ ਸਾਹਿਬ ਹੋਰਾਂ ਨੇ ਉਹਨੂੰ ਪੇਸ਼ ਇਸ ਤਰ੍ਹਾਂ ਕੀਤਾ ਜਿਵੇਂ ਉਹ ਨਸ਼ੇ ਨਾਲ, NDPS ਨਾਲ ਸੰਬੰਧਿਤ ਹੋਵੇ। ਅਕਾਲੀ ਦਲ ਬਹੁਤ ਵਾਰ ਇਹ ਕਹਿੰਦਾ ਰਿਹਾ ਵੀ ਇਹ ਗਲਤ ਪ੍ਰਚਾਰ ਹੈ, ਫੜਿਆ ਉਹਨੂੰ ਹੋਰ ਕੇਸ 'ਚ ਹੈ, ਪ੍ਰਚਾਰੀ ਹੋਰ ਤਰ੍ਹਾਂ ਜਾਂਦੇ ਹੈ। ਪਰ ਆਮ ਆਦਮੀ ਪਾਰਟੀ ਲਗਾਤਾਰ ਇਸ ਤਰ੍ਹਾਂ ਨਿਸ਼ਾਨੇ ਲਾਉਂਦੀ ਹੈ। ਇੱਕ ਗੱਲ ਪੱਕੀ ਹੈ, ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਬੈਰ। ਸਾਰੇ ਹੀ ਆਪਣੇ ਦੋਸਤ ਨੇ ਤੇ ਸਾਰੇ ਹੀ ਆਪਣੇ, ਨਿਰਪੱਖ ਗੱਲ ਆਪਾਂ ਕਰਨੀ ਹੈ। ਵੇਖੋ, ਪਿਛਲੀਆਂ ਸਰਕਾਰਾਂ ਵੇਲੇ ਵੀ ਪੰਜਾਬ 'ਚ ਨਸ਼ਾ ਬਹੁਤ ਫੈਲਿਆ। ਇਹ ਨਸ਼ਾ ਲਗਭਗ 25 ਕੁ ਸਾਲ ਤੋਂ ਚਿੱਟੇ ਦਾ ਮਾਰੂ ਨਸ਼ਾ ਪੰਜਾਬ ਦੇ ਵਿੱਚ ਸੁਣਨ ਨੂੰ ਮਿਲਿਆ, ਪਹਿਲਾਂ ਨਹੀਂ ਸੀ ਹੁੰਦਾ। ਤਾਂ 25 ਕੁ ਸਾਲ ਤੋਂ ਇਹ ਇੰਨੀ ਤੇਜ਼ੀ ਨਾਲ ਫੈਲਿਆ, ਜਿੰਨੀਆਂ ਸਰਕਾਰਾਂ ਪੰਜਾਬ 'ਚ ਪਿਛਲੇ 25 ਸਾਲਾਂ ਤੋਂ ਰਹੀਆਂ ਨੇ, ਉਹਨਾਂ ਦੇ ਰਾਜਾਂ ਦੇ ਵਿੱਚ ਹੀ ਇਹ ਨਸ਼ਾ ਇੰਨੇ ਵੱਡੇ ਪੱਧਰ ਤੇ ਗਿਆ ਜਿੰਨੇ ਵੱਡੇ ਪੱਧਰ ਤੇ ਅੱਜ ਹੈਗਾ। ਤੁਸੀਂ ਨੋਟ ਕਰੋ, ਅਕਾਲੀ ਦਲ ਦੀ ਸਰਕਾਰ ਰਹੀ ਦੋ ਵਾਰਾਂ ਔਰ ਚਿੱਟਾ ਬਹੁਤ ਉੱਪਰ ਤੱਕ ਗਿਆ। ਕਾਂਗਰਸ ਦੀ ਸਰਕਾਰ ਰਹੀ ਫਿਰ ਇੱਕ ਵਾਰ, ਉਹਨਾਂ ਤੋਂ ਵੀ ਨਹੀਂ ਰੁਕਿਆ, ਚਿੱਟਾ ਵਧਿਆ। ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਇਹਨਾਂ ਨੇ ਦਾਅਵੇ ਵੱਡੇ ਕੀਤੇ ਸੀ। ਇਹਨਾਂ ਨੇ ਕਿਹਾ ਸੀ, ਜਿਵੇਂ ਪਹਿਲਾਂ ਕਾਂਗਰਸ ਨੇ ਕਿਹਾ ਸੀ, ਕੈਪਟਨ ਅਮਰਿੰਦਰ ਨੇ ਸਰਕਾਰ ਬਣਾਉਣ ਲਈ ਲੋਕਾਂ ਨਾਲ ਵਾਅਦਾ ਕੀਤਾ ਸੀ, 4 ਹਫ਼ਤਿਆਂ 'ਚ ਮੈਂ ਨਸ਼ਾ ਖਤਮ ਕਰ ਦਿਆਂਗਾ, ਨਸ਼ੇ ਦਾ ਲੱਕ ਤੋੜ ਦਿਆਂਗਾ, ਆਹ ਕਰ ਦਾਂਗਾ, ਉਹ ਕਰ ਦਾਂਗਾ। ਕੱਖ ਨਹੀਂ ਹੋਇਆ ਉਤੋਂ। ਅੱਜ ਉਹ ਕੈਪਟਨ ਅਮਰਿੰਦਰ BJP ਦਾ ਸ਼ਿੰਗਾਰ ਬਣਿਆ ਬੈਠਾ। ਔਰ ਆਮ ਆਦਮੀ ਪਾਰਟੀ ਨੇ ਇਹੀ ਵਾਅਦੇ ਕੀਤੇ, ਕਿਹਾ ਸੀ ਜੇ ਅਸੀਂ ਆ ਗਏ ਤੇ ਨਸ਼ੇ ਨੂੰ ਐ ਕਰ ਦਿਆਂਗੇ, ਜੂੰ ਕਰ ਦਿਆਂਗੇ। ਆਮ ਆਦਮੀ ਪਾਰਟੀ ਤੋਂ ਵੀ ਡੱਕਾ ਨਹੀਂ ਹੋਇਆ, ਕੱਖ ਨਹੀਂ ਹੋਇਆ। ਹੁਣ ਅੱਜ ਮਜੀਠੀਆ ਜੇਲ੍ਹ 'ਚ ਹੈ, ਪਰ ਨਸ਼ਾ ਫਿਰ ਵੀ ਚੱਲ ਰਿਹਾ। ਕੋਈ ਵੀ ਸਰਕਾਰ, ਕੋਈ ਵੀ ਪਾਰਟੀ ਇਸ ਇਲਜ਼ਾਮ ਤੋਂ ਬਰੀ ਨਹੀਂ ਹੈਗੀ ਕਿ ਉਹ ਇਹ ਕਹਿ ਸਕੇ ਕਿ ਸਾਡੇ ਰਾਜ ਦੇ ਵਿੱਚ ਨਸ਼ਾ ਜਿਹੜਾ ਉਹ ਵਧਿਆ ਫੁੱਲਿਆ ਨਹੀਂ, ਬਲਕਿ ਘਟਿਆ। ਅਗਲੀ ਖਬਰ ਤੇ, ਪ੍ਰਧਾਨ ਮੰਤਰੀ ਮੋਦੀ ਸਾਹਿਬ ਪੰਜਾਬ ਆ ਰਹੇ ਨੇ ਔਰ ਪੰਜਾਬ ਜਦ ਉਹ ਆ ਰਹੇ ਨੇ ਤਾਂ ਕਈ ਤਰ੍ਹਾਂ ਦੀਆਂ ਗਤੀਵਿਧੀਆਂ ਚੱਲ ਰਹੀਆਂ ਨੇ। ਜਿੱਥੇ ਪੰਜਾਬ ਸਰਕਾਰ ਆਪਦੀਆਂ ਮੀਟਿੰਗਾਂ ਕਰ ਰਹੀ ਹੈ, ਉੱਥੇ BJP ਨੇ ਵੀ ਆਪਦੀ ਮੀਟਿੰਗ ਪ੍ਰਧਾਨ ਸੁਨੀਲ ਜਾਖੜ ਦੀ ਅਗਵਾਈ 'ਚ ਅੱਜ ਸੱਦੀ ਹੈ। ਉਹ ਕੀ ਫੈਸਲਾ ਲੈਣਗੇ ਪਤਾ ਲੱਗ ਜਾਣਾ। ਪਰ ਸੁਨੀਲ ਜਾਖੜ ਨੇ ਭਗਵੰਤ ਮਾਨ ਨੂੰ ਇੱਕ ਬਹੁਤ ਵੱਡੀ ਗੱਲ ਆਖੀ ਹੈ। ਪਿਛਲੇ ਦਿਨੀ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕਿ ਜਦੋਂ ਪ੍ਰਧਾਨ ਮੰਤਰੀ ਜਲੰਧਰ ਆ ਰਹੇ ਨੇ ਡੇਰਾ ਬੱਲਾਂ ਦੇ ਵਿੱਚ, ਤਾਂ ਜਿਹੜਾ ਆਦਮਪੁਰ ਦਾ ਹਵਾਈ ਅੱਡਾ ਹੈ ਉਹਦਾ ਨਾਂ ਬਦਲ ਕੇ ਗੁਰੂ ਰਵਿਦਾਸ ਦੇ ਨਾਂ ਤੇ ਕਿਉਂ ਨਹੀਂ ਰੱਖਦੇ? ਗੁਰੂ ਰਵਿਦਾਸ ਹੋਰਾਂ ਦਾ ਦਿਹਾੜਾ ਆ ਰਿਹਾ ਤਾਂ ਉਹਨਾਂ ਨੂੰ ਸਮਰਪਿਤ ਇਹ ਐਲਾਨ ਪ੍ਰਧਾਨ ਮੰਤਰੀ ਨੂੰ ਕਰਨਾ ਚਾਹੀਦਾ ਹੈ। ਇਹ ਗੱਲ ਭਗਵੰਤ ਮਾਨ ਨੇ ਜਦ ਆਖੀ ਹੈ ਤਾਂ ਸੁਨੀਲ ਜਾਖੜ ਨੇ ਜਵਾਬ ਦਿੱਤਾ। ਜਾਖੜ ਨੇ ਕਿਹਾ ਕਿ ਭਗਵੰਤ ਮਾਨ ਲੋਕਾਂ ਨੂੰ ਗੁੰਮਰਾਹ ਨਾ ਕਰੇ, ਪ੍ਰਧਾਨ ਮੰਤਰੀ ਨੇ ਤਾਂ 2024 ਦੇ ਵਿੱਚ ਹੀ ਆਦਮਪੁਰ ਹਵਾਈ ਅੱਡੇ ਦਾ ਨਾਂ ਗੁਰੂ ਰਵਿਦਾਸ ਦੇ ਨਾਂ ਤੇ ਕਰਨ ਦੀ ਗੱਲ ਆਖੀ ਹੋਈ ਹੈ। ਪਰ ਇੱਥੇ ਸਵਾਲ ਦੋਨਾਂ ਨੂੰ ਆ। ਪਹਿਲਾ ਸਵਾਲ ਤਾਂ ਜਾਖੜ ਸਾਹਿਬ ਨੂੰ ਆ ਵੀ ਜਾਖੜ ਸਾਹਿਬ, ਜੇ ਆਖੀ ਹੋਈ ਹੈ ਤਾਂ ਫਿਰ ਅਜੇ ਤੱਕ ਉਸ ਹਵਾਈ ਅੱਡੇ ਦਾ ਨਾਂ ਬਦਲਿਆ ਕਿਉਂ ਨਹੀਂ ਗਿਆ? ਪ੍ਰਧਾਨ ਮੰਤਰੀ ਤੋਂ ਉੱਪਰ ਕੌਣ ਹੈ? ਜੇ ਪ੍ਰਧਾਨ ਮੰਤਰੀ ਚਾਹੁੰਦਾ ਹੈ ਤਾਂ ਉਹ ਤਾਂ ਜਿਹੜੀਆਂ ਮਰਜ਼ੀ ਨੀਤੀਆਂ ਲਾਗੂ ਕਰਵਾ ਲੈਂਦਾ, ਤਾਂ ਇਹ ਛੋਟੇ-ਛੋਟੇ ਨਾਂ ਤਬਦੀਲੀ ਵਾਲੇ ਕੰਮ ਤਾਂ ਉਹ ਕਰਵਾ ਹੀ ਸਕਦਾ ਸੀ ਨਾ। ਅਗਲੀ ਗੱਲ, ਜੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਕਿ ਉਹ ਗੁਰੂ ਰਵਿਦਾਸ ਸਾਹਿਬ ਦੇ ਬਹੁਤ ਕਦਰਦਾਨ ਨੇ, ਗੱਲ ਚੰਗੀ ਹੈ, ਪਰ ਗੁਰੂ ਰਵਿਦਾਸ ਜੀ ਨੇ ਜਿਹੜੇ ਪੂਰਨੇ ਪਾਏ, ਜਿਹੜਾ ਬੇਗਮਪੁਰਾ ਵਸਾਉਣ ਦੀ ਗੱਲ ਉਹਨਾਂ ਨੇ ਆਖੀ ਹੈ, ਜਿਹੜਾ ਉਹਨਾਂ ਨੇ ਉਹ ਸਮਾਜ ਜਿਹ 'ਚ ਊਚ ਨੀਚ ਕੋਈ ਹੋਵੇ ਨਾ, ਵੱਡਾ ਛੋਟਾ ਕੋਈ ਹੋਵੇ ਨਾ, ਅਮੀਰ ਗਰੀਬ ਦੇ ਪਾੜੇ ਖਤਮ ਹੋ ਜਾਣ, ਉਹ ਗੱਲਾਂ ਗੁਰੂ ਰਵਿਦਾਸ ਜੀ ਹੋਰਾਂ ਨੇ ਆਖੀਆਂ ਨੇ, ਤਾਂ ਉਹ ਕਰਨ ਦੇ ਲਈ ਭਗਵੰਤ ਮਾਨ ਸਾਹਿਬ ਹੋਰਾਂ ਨੇ ਕੀ ਯਤਨ ਕੀਤੇ ਨੇ? ਕੀ ਕਦੇ ਉਹਨਾਂ ਨੇ ਇਸ ਤਰ੍ਹਾਂ ਦੀ ਕੋਸ਼ਿਸ਼ ਕੀਤੀ ਹੈ ਕਿ ਐਦਾਂ ਦਾ ਪੰਜਾਬ ਬਣਾਉਣਾ ਹੈ? ਜੇ ਕੀਤੀ ਹੈ ਤਾਂ ਉਹਨਾਂ ਨੂੰ ਦੱਸਣੀ ਚਾਹੀਦੀ ਹੈ।
ਅਗਲੀ ਖਬਰ ਤੇ ਗੱਲ ਕਰਦੇ ਹਾਂ। ਪੰਜਾਬ ਦੀ ਹਾਈ ਕੋਰਟ ਦਾ ਇੱਕ ਵੱਡਾ ਫੈਸਲਾ ਆਇਆ। ਜਗਾੜੂ ਰੇਹੜੀਆਂ ਵਾਲੇ ਸੱਜਣ, ਉਹਨਾਂ ਨੇ ਪਟੀਸ਼ਨ ਪਾਈ ਸੀ ਹਾਈ ਕੋਰਟ ਦੇ ਵਿੱਚ ਵੀ ਜਗਾੜੂ ਰੇਹੜੀਆਂ ਚੱਲਣ ਦੀ ਇਸ ਤਰ੍ਹਾਂ ਇਜਾਜ਼ਤ ਦਿੱਤੀ ਜਾਵੇ, ਸਾਨੂੰ ਰੋਕਿਆ ਜਾਂਦਾ, ਆਹ ਕੀਤਾ ਜਾਂਦਾ। ਤਾਂ ਹਾਈ ਕੋਰਟ ਨੇ ਉਹਦੇ ਉੱਪਰ ਇੱਕ ਵੱਡੀ ਟਿੱਪਣੀ ਕਰਕੇ ਵੱਡਾ ਫੈਸਲਾ ਹੀ ਦਿੱਤਾ ਇੱਕ ਹਿਸਾਬ ਨਾਲ। ਹਾਈ ਕੋਰਟ ਨੇ ਕਿਹਾ ਕਿ ਕਾਨੂੰਨ ਇਹਦੇ ਉੱਪਰ ਕੇਸ ਸੁਣਨ ਦੀ ਇਜਾਜ਼ਤ ਨਹੀਂ ਦਿੰਦਾ ਤੇ ਹਾਈ ਕੋਰਟ ਨੇ ਉਹ ਪਟੀਸ਼ਨ ਖਾਰਜ ਕਰ ਦਿੱਤੀ ਹੈ ਔਰ ਖਾਰਜ ਕਰਕੇ ਕਿਹਾ ਕਿ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹੀ ਵਹੀਕਲ ਚੱਲ ਸਕਦੇ ਨੇ ਤੇ ਕਾਨੂੰਨ ਦੇ ਵਿੱਚ ਇਹਦਾ ਉਪਬੰਧ ਨਹੀਂਗਾ ਜੋ ਤੁਸੀਂ ਗੱਲ ਮੰਗੀ ਹੈ। ਹੁਣ ਜਗਾੜੂ ਰੇਹੜੀਆਂ ਵਾਲਿਆਂ ਨੂੰ ਇਹ ਵੱਡਾ ਝਟਕਾ ਕਿਹਾ ਜਾ ਸਕਦਾ ਹੈ, ਕਿਉਂਕਿ ਜਿਹੜੇ ਦੂਜੇ ਵਹੀਕਲਾਂ ਵਾਹਨ ਵਾਲੇ ਉਹ ਪਹਿਲਾਂ ਹੀ ਕਹਿੰਦੇ ਆ ਗੈਰ ਕਾਨੂੰਨੀ ਨੇ, ਇਹ ਐਵੇਂ ਚਲਾਈ ਫਿਰਦੇ ਨੇ। ਤਾਂ ਜਗਾੜੂ ਰੇਹੜੀਆਂ ਵਾਲੇ ਜਿਹੜੇ ਨੇ ਉਹ ਗਰੀਬ ਨੇ, ਉਹ 2 ਲੱਖ ਦੇ ਕਰੀਬ ਪਰਿਵਾਰਾਂ ਦੀ ਰੋਜੀ ਰੋਟੀ ਦਾ ਸਵਾਲ ਕਹਿ ਕੇ ਹਾਈ ਕੋਰਟ ਪਹੁੰਚੇ ਸੀ। ਪਰ ਹਾਈ ਕੋਰਟ ਦਾ ਫੈਸਲਾ ਆਉਣ ਤੋਂ ਬਾਅਦ ਹੁਣ ਜਗਾੜੂ ਰੇਹੜੀਆਂ ਵਾਲਿਆਂ ਤੇ ਕੀ ਪ੍ਰਭਾਵ ਪਵੇਗਾ, ਇਹ ਵੇਖਣਾ ਆਉਣ ਵਾਲੇ ਦਿਨਾਂ 'ਚ। ਅਗਲੀ ਗੱਲ, ਸੁਪਰੀਮ ਕੋਰਟ ਦਾ ਇੱਕ ਬਹੁਤ ਵੱਡਾ ਫੈਸਲਾ ਆਇਆ। ਪਿਛਲੇ ਦਿਨਾਂ 'ਚ UGC ਨੇ ਨਵੇਂ ਨਿਯਮ ਬਣਾਏ, ਪੂਰੇ ਦੇਸ਼ 'ਚ ਰੌਲਾ ਪਿਆ, ਪੂਰੇ ਦੇਸ਼ 'ਚ ਬਹੁਤ ਸਾਰੇ ਲੋਕਾਂ ਨੇ ਇਹ ਗੱਲ ਆਖੀ ਵੀ ਇਹ ਨਿਯਮ ਗਲਤ ਨੇ। ਵਿਰੋਧੀ ਪਾਰਟੀਆਂ ਨੇ ਇੱਥੋਂ ਤੱਕ ਕਿਹਾ ਵੀ ਇਹ ਨਿਯਮ ਜਿਹੜੇ ਆ ਵੋਟ ਸਿਆਸਤ ਤੋਂ ਪ੍ਰੇਰਿਤ ਨੇ। ਤਾਂ ਫਿਰ ਇਹ ਮਾਮਲਾ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਦੇ ਵਿੱਚ ਗਿਆ। ਸੁਪਰੀਮ ਕੋਰਟ ਨੇ ਫਿਰ ਇਹਦੇ ਉੱਪਰ ਫੈਸਲਾ ਕੀਤਾ ਹੈ। ਸੁਪਰੀਮ ਕੋਰਟ ਨੇ ਨਵੇਂ ਨਿਯਮਾਂ ਤੇ ਰੋਕ ਲਗਾ ਦਿੱਤੀ ਹੈ ਤੇ ਕਿਹਾ ਪੁਰਾਣੇ ਚੱਲਣਗੇ। ਉਧਰੋਂ ਜਦੋਂ ਤੱਕ ਇਹਦਾ ਫੈਸਲਾ ਨਿਪਟਾਰਾ ਨਹੀਂ ਹੁੰਦਾ, ਮਾਰਚ 'ਚ ਤਰੀਕ ਪਾ ਦਿੱਤੀ ਹੈ। ਸੁਪਰੀਮ ਕੋਰਟ ਨੇ ਭਾਰਤ ਸਰਕਾਰ ਤੋਂ ਉਹ ਨਵੇਂ ਨਿਯਮ, ਉਹਨਾਂ ਦੀ ਵਿਆਖਿਆ, ਸਾਰਾ ਕੁਝ ਮੰਗ ਲਿਆ, ਜਿਨ੍ਹਾਂ ਦੀ ਸਮੀਖਿਆ ਕੀਤੀ ਜਾਵੇਗੀ ਤੇ ਫਿਰ ਵੇਖਿਆ ਜਾਏਗਾ ਕਿ ਇਹ ਜਿਹੜੇ ਨਵੇਂ ਨਿਯਮ ਬਣਾਏ ਗਏ ਸੀ ਇਹ ਕਿੰਨੇ ਕੁ ਠੀਕ ਨੇ। ਪਰ ਮੁੱਢਲੇ ਰੂਪ 'ਚ ਸੁਪਰੀਮ ਕੋਰਟ ਨੇ ਕਹਿ ਦਿੱਤਾ ਵੀ ਇਹ ਜਿਹੜੇ ਨਿਯਮ ਬਣਾਏ ਨੇ ਇਹ ਠੀਕ ਨਹੀਂ ਜਾਪਦੇ ਔਰ ਇਹ ਕਈ ਤਰ੍ਹਾਂ ਦਾ ਗਲਤ ਪ੍ਰਭਾਵ ਪਾ ਸਕਦੇ ਨੇ ਤੇ ਸੁਪਰੀਮ ਕੋਰਟ ਨੇ ਰੋਕ ਲਗਾ ਦਿੱਤੀ ਹੈ। ਹੁਣ ਅਗਲੀ ਖਬਰ ਹੈ, ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ। ਬੀਤੇ ਦਿਨ ਵੀ ਬਹੁਤ ਹੰਗਾਮਾ ਹੋਇਆ, 2 ਦਿਨ ਪਹਿਲਾਂ ਬੀਤ ਗਏ, ਤੀਜਾ ਦਿਨ ਆ। ਤਾਂ 2 ਦਿਨ ਜਿਹੜੇ ਪਾਰਲੀਮੈਂਟ ਦੇ ਬਜਟ ਇਜਲਾਸ ਦੇ ਬੀਤੇ ਨੇ, ਉਹਦੇ ਵਿੱਚ ਬਹੁਤ ਹੰਗਾਮਾ ਹੋਇਆ। ਪਹਿਲੇ ਦਿਨ ਜਦੋਂ ਰਾਸ਼ਟਰਪਤੀ ਦਾ ਭਾਸ਼ਣ ਸ਼ੁਰੂ ਹੋਇਆ, ਉਦੋਂ ਹੀ ਵਿਰੋਧੀ ਪਾਰਟੀਆਂ ਨੇ ਬਹੁਤ ਰੌਲਾ ਪਾਇਆ, ਰੌਲਾ ਪਿਆ ਇਸ ਮਾਮਲੇ ਤੇ। ਤਾਂ ਉਸ ਤੋਂ ਬਾਅਦ ਵੱਡੇ ਸਵਾਲ ਉੱਠੇ ਕੱਲ੍ਹ ਜਦੋਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਪਾਰਲੀਮੈਂਟ ਦੇ ਸਾਹਮਣੇ ਖੜ੍ਹ ਕੇ ਆਪਣੀਆਂ ਸਰਕਾਰ ਦੀਆਂ ਪ੍ਰਾਪਤੀਆਂ ਗਿਣਾਉਣ ਲੱਗੇ ਨੇ, ਉਦੋਂ ਵੀ ਰੌਲਾ ਪਿਆ, ਵੱਡੇ ਸਵਾਲ ਉੱਠੇ ਨੇ, ਕਿਉਂਕਿ ਉਹਨਾਂ ਤੋਂ ਕੋਈ ਦੂਰੀ ਦੇ ਉੱਪਰ ਹੀ ਲੋਕ ਪ੍ਰਦਰਸ਼ਨ ਕਰ ਰਹੇ ਸੀ ਬਹੁਤ ਵੱਡੀਆਂ ਮੰਗਾਂ ਨੂੰ ਲੈ ਕੇ। ਅੱਜ ਰਾਹੁਲ ਗਾਂਧੀ ਹੋਰਾਂ ਨੇ ਦਿੱਲੀ ਦੇ ਵਿੱਚ ਇੱਕ ਮਨਰੇਗਾ ਬਚਾਓ ਸੰਗਰਾਮ ਰੈਲੀ ਰੱਖੀ ਹੋਈ ਹੈ। ਪਿਛਲੇ ਦਿਨਾਂ ਤੋਂ ਵਿਰੋਧੀ ਧਿਰਾਂ ਪਾਰਲੀਮੈਂਟ ਦੇ ਵਿੱਚ ਵੀ 2 ਦਿਨ ਇਹੀ ਆਵਾਜ਼ ਉਠਾਉਂਦੀਆਂ ਰਹੀਆਂ ਵੀ ਮਨਰੇਗਾ ਇਹ ਖਤਮ ਕਰਨ ਜਾ ਰਹੇ ਆ, ਜਿਹੜਾ ਉਹਦੇ 'ਚ ਬਦਲਾਅ ਕੀਤਾ ਉਹ ਗਲਤ ਹੈ, ਉਹਦੇ ਨਾਲ ਮਨਰੇਗਾ ਖਤਮ ਹੋ ਜਾਣੀ ਹੈ। ਤੇ ਅੱਜ ਕਾਂਗਰਸ ਨੇ ਦਿੱਲੀ ਦੇ ਵਿੱਚ ਮਨਰੇਗਾ ਬਚਾਓ ਸੰਗਰਾਮ ਰੈਲੀ ਰੱਖੀ ਹੈ, ਜਿਹਦੇ 'ਚ ਰਾਹੁਲ ਗਾਂਧੀ ਵੀ ਜਾਣਗੇ, ਦੂਜੇ ਵੱਡੇ ਨੇਤਾ ਵੀ ਆਉਣਗੇ। ਵੇਖਣਾ ਇਹ ਆ ਕਿ ਅੱਜ ਇਹ ਸਾਰੇ ਕੁਛ ਚੋਂ ਨਿਕਲਦਾ ਕੀ ਹੈ। ਹੁਣ ਬਜਟ ਜਿਹੜਾ ਬਣਨਾ ਹੈ ਦੇਸ਼ ਦਾ, ਉਹਦੇ ਉੱਪਰ ਕਿਸਾਨ ਜਥੇਬੰਦੀਆਂ ਦਾ ਪ੍ਰਤੀਕਰਮ ਆਇਆ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ ਵੀ ਜੋ ਮਰਜ਼ੀ ਹੈ, ਪਰ ਇਹ ਬਜਟ ਕਾਰਪੋਰੇਟ ਘਰਾਣਿਆਂ ਦੇ ਪੱਖ 'ਚ ਪਹਿਲਾਂ ਆਏ ਨੇ ਤੇ ਕਾਰਪੋਰੇਟ ਘਰਾਣਿਆਂ ਦੇ ਪੱਖ 'ਚ ਹੀ ਹੁਣ ਫਿਰ ਆਉਣਾ। ਤੁਹਾਨੂੰ ਇਹਦੇ ਬਾਰੇ ਕੀ ਲੱਗਦਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ ਕਿ ਇਸ ਵਾਰ ਦਾ ਬਜਟ ਆਮ ਲੋਕਾਂ ਦੇ ਪੱਖ 'ਚ ਆਉਣ ਦੀ ਸੰਭਾਵਨਾ ਹੈਗੀ ਆ ਕਿ ਕਾਰਪੋਰੇਟ ਘਰਾਣਿਆਂ ਦੇ ਪੱਖ 'ਚ ਹੀ ਆਏਗਾ? ਕਿਉਂਕਿ ਇਹ ਗੱਲ ਸੱਚੀ ਹੈ, ਮੈਨੂੰ ਆਪ ਲੱਗਦਾ ਕਿ ਜਿਹੜਾ ਬਜਟ ਹੈ ਉਹ ਵੱਡੇ ਘਰਾਣਿਆਂ ਦੇ ਪੱਖ 'ਚ ਆਉਂਦਾ ਰਿਹਾ, ਇਸੇ ਕਰਕੇ ਉਹ ਜਿਹੜੇ ਆ ਉਹ ਉੱਪਰ ਜਾਈ ਗਏ ਆ ਤੇ ਜਿਹੜਾ ਸਮਾਜ ਦੇ ਆਮ ਲੋਕ ਤੁਹਾਡੇ ਮੇਰੇ ਵਰਗੇ ਆਪਾਂ ਥੱਲੇ ਜਾਈ ਗਏ ਆ। ਆਮ ਲੋਕਾਂ ਨੇ ਬਹੁਤ ਮਿਹਨਤ ਕੀਤੀ, ਦਿਨ ਰਾਤ ਕੰਮ ਕਾਰ ਕੀਤਾ ਹੈ, ਪਰ ਇਹਦੇ ਬਾਵਜੂਦ ਵੀ ਲੋਕਾਂ ਦੀ ਹਾਲਤ ਪਤਲੀ ਹੁੰਦੀ ਗਈ, ਕਰਜ਼ਿਆਂ ਥੱਲੇ ਦੱਬਦੇ ਗਏ, ਖੁਦਕੁਸ਼ੀਆਂ ਕਰਨੀਆਂ ਪੈ ਰਹੀਆਂ ਨੇ, ਬੁਰੀਆਂ ਹਾਲਤਾਂ 'ਚ ਨੇ। ਤੇ ਉਹ ਕਾਰਪੋਰੇਟ ਘਰਾਣੇ ਜਿਨ੍ਹਾਂ ਨੇ ਕਦੇ ਕੁਝ ਨਹੀਂ ਕੀਤਾ, ਵਿਹਲੇ ਰਹਿੰਦੇ ਨੇ, ਨਜ਼ਾਰੇ ਲੈਂਦੇ ਨੇ, ਪਰ ਉਹਨਾਂ ਦੀ ਆਮਦਨ ਲਗਾਤਾਰ ਉੱਪਰ ਜਾ ਰਹੀ ਹੈ। ਤੁਸੀਂ ਦੇਖੋ ਕਿੰਨੀ ਛੇਤੀ ਅੰਬਾਨੀ, ਅਡਾਨੀ ਤੇ ਹੋਰ ਕਾਰਪੋਰੇਟ ਘਰਾਣੇ ਜਿਹੜੇ ਸਰਕਾਰ ਨਾਲ, ਜਿਨ੍ਹਾਂ ਦੇ ਉੱਪਰ ਸਰਕਾਰ ਨਾਲ ਇਹ BJP ਨਾਲ ਨੇੜਤਾ ਦੇ ਦੋਸ਼ ਲੱਗਦੇ ਨੇ, ਉਹ ਕਿੰਨੀ ਛੇਤੀ ਉੱਪਰ ਨੂੰ ਗਏ ਨੇ। ਵੱਡੇ ਮਾਮਲੇ ਵੀ ਉੱਠੇ ਕਈ ਵਾਰ, ਪਰ ਉਹਨਾਂ ਤੇ ਕਾਰਵਾਈਆਂ ਉਸ ਤਰੀਕੇ ਨਾਲ ਹੋਈਆਂ ਨਹੀਂ। ਹੁਣ ਮੁਕੇਸ਼ ਅੰਬਾਨੀ ਤੇ ਅਨਿਲ ਅੰਬਾਨੀ ਦੋ ਭਰਾ ਨੇ, ਤੇ ਅਨਿਲ ਅੰਬਾਨੀ ਦੀ ਕੰਪਨੀ ਜਿਹੜੀ ਕਿ ਘੱਟ ਮਿਲ ਕੇ ਚੱਲਦੀ ਦੱਸੀ ਜਾਂਦੀ ਹੈ, ਉਹਦੇ ਤੇ ਕਾਰਵਾਈਆਂ ਹੋਈਆਂ, ਪਰ ਮੁਕੇਸ਼ ਅੰਬਾਨੀ ਤੇ ਕੋਈ ਕਾਰਵਾਈ ਨਹੀਂ ਹੋਈ। ਕੀ ਮੁਕੇਸ਼ ਸਭ ਕੁਝ ਸਹੀ ਕਰਦਾ ਹੈ, ਗਲਤੀਆਂ ਇਕੱਲਾ ਅਨਿਲ ਹੀ ਕਰਦਾ ਹੈ? ਇਹ ਵੱਡੇ ਸਵਾਲ ਨੇ। ਕੱਲ੍ਹ ਵੀ ਅਨਿਲ ਅੰਬਾਨੀ ਦੀ ਕੰਪਨੀ ਦੇ ਉੱਪਰ 1885 ਕਰੋੜ ਦੀ ਸੰਪਤੀ ਜਿਹੜੀ ਆ ਉਹ ਜ਼ਬਤ ਕਰਨ ਦੀ ਖਬਰ ਆਈ ਹੈ, ਪਰ ਮੁਕੇਸ਼ ਬਾਰੇ ਕੁਝ ਨਹੀਂ ਹੈ। ਤੁਸੀਂ ਇਹ ਸਾਰੇ ਕੁਝ ਨੂੰ ਕਿੱਦਾਂ ਦੇਖਦੇ ਹੋ? ਤੁਹਾਡੀ ਨਜ਼ਰ 'ਚ ਇਹ ਸਾਰਾ ਕੁਝ ਕੀ ਹੈ? ਤੁਸੀਂ ਇਹਦੇ ਬਾਰੇ ਆਪਣਾ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।